ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਆ ਤੁਸੀਂ ਜਿੰਨੇ ਵੀ ਮੇਰੀ YouTube family ਆ, ਮੇਰੀ Facebook family ਆ, ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ ਜੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਸੋਹਣੇ ਸੋਹਣੇ ਕਮੈਂਟ ਕਰਿਓ। ਸੋ ਅੱਜ ਮੈਂ ਤੁਹਾਨੂੰ ਦਿਖਾਉਂਗੀ ਜੀ ਕਰੇਲਿਆਂ ਦੀ ਦਾਲ ਬਣਾ ਕੇ, ਕਰੇਲਿਆਂ ਦੀ ਦਾਲ ਆਪਾਂ ਕਿਵੇਂ ਬਣਦੀ ਹੈ ਇਹ, ਠੀਕ ਹੈ ਜੀ। ਸੋ ਇੱਕ ਕਰੇਲਾ ਮੈਂ ਪਹਿਲਾਂ ਦੇਖੋ ਇਹ ਛਿੱਲ ਕੇ ਰੱਖ ਲਿਆ, ਇਹਦਾ ਢਿੱਡ ਆਪਾਂ ਦਿੱਤਾ ਪਾੜ, ਤੁਸੀਂ ਦੇਖ ਸਕਦੇ ਹੋ। ਥੋੜਾ ਜਿਹਾ ਪੱਕਾ ਸੀਗਾ, ਇਹਦੇ ਵਿੱਚ ਨਾ ਬੀਜ ਆ ਕੱਢ ਰੱਖੇ ਆ ਮੈਂ, ਠੀਕ ਹੈ ਜੀ। ਤੇ ਕਰੇਲੇ ਆਪਾਂ ਛਿੱਲ ਰਹੇ ਆ ਤੇ ਇਹਨਾਂ ਨੂੰ ਜੀ ਆਪਾਂ ਭਰ ਕੇ ਬਣਾਵਾਂਗੇ, ਟੇਸਟ ਬਣਨਗੇ ਭਰ ਕੇ। ਇਹਨਾਂ ਨੂੰ ਜਿਹੜੀ ਆਹ ਚੀਜ਼ ਆ ਇਹਨਾਂ ਦੀ, ਇਹ ਵੀ ਵਿੱਚ ਪਊਗੀ ਜੀ। ਇਹਨਾਂ ਤੇ ਆਪਾਂ ਨਮਕ ਪਾ ਕੇ ਆਹ ਜਿਹੜੀ ਇਹ ਆਪਾਂ ਵਿੱਚ ਪਾਵਾਂਗੇ ਜੀ, ਇਹਨਾਂ ਦਾ ਨੂਣ ਪਾ ਕੇ ਇਹਨਾਂ ਤੇ ਇਹਨੂੰ ਆਪਾਂ ਧੁੱਪੇ ਰੱਖ ਦਾਂਗੇ। ਤੇ ਸੋ ਜਿਹੜਾ ਇਹਨਾਂ ਦਾ ਕੌੜਾ ਪਾਣੀ ਆ ਕਰੇਲਿਆਂ ਦਾ ਹਨਾ, ਤੇ ਉਹ ਨਿਕਲ ਜੂਗਾ ਸਾਰਾ, ਤੇ ਕਰੇਲੇ ਕਦੇ ਵੀ ਕੌੜੇ ਨਹੀਂ ਬਣਨਗੇ। ਬਾਕੀ ਪਹਿਲਾਂ ਮੈਂ ਧਾਗਾ ਲਪੇਟ ਕੇ ਬਣਾਉਂਦੀ ਹੁੰਦੀ ਸੀ, ਪਰ ਹੁਣ ਮੈਂ ਧਾਗਾ ਨਹੀਂ ਲਪੇਟਦੀ। ਮੈਂ ਇਹਨਾਂ ਨੂੰ ਆਈਂ ਭਰ ਕੇ ਨੂੰ ਮਿਰਚ ਮਸਾਲੇ ਨਾਲ ਤੇ ਤੇਲ 'ਚ ਤਲ ਲੈਣੇ ਆ ਜੀ। ਤੇ ਸੋ ਬਹੁਤ ਸਵਾਦ ਬਣਦੇ ਆ ਇਹ ਤੇ ਬਹੁਤ ਟੇਸਟੀ ਬਣਦੇ ਆ। ਤੇ ਵਲੌਗ ਆਪਾਂ ਉਦੋਂ ਪਾਵਾਂਗੇ ਜਦੋਂ ਅਸੀਂ ਇਹ ਕਰੇਲੇ ਖਾ ਲਏ ਜੀ, ਕਿਉਂਕਿ ਸਾਡੇ ਇੱਥੇ ਹੈਗੇ ਆ ਜੀ ਦੋ ਚਾਰ ਘਰ ਆਪਣੇ ਇੱਧਰ ਭੈਣਾਂ ਮੇਰੀਆਂ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਕਿਰਨ ਬਠਿੰਡਾ ਨੇ ਕਰੇਲੇ ਬਣਾਏ ਤੇ ਬਈ ਉਹ ਨਾਲ ਦੀ ਨਾਲ ਹੀ ਜਵਾਬ ਭੇਜ ਦੇਣਗੇ। ਸੋ ਮੈਂ ਆਹ ਤੁਹਾਨੂੰ ਦੱਸਦੀ ਆ ਜੀ, ਮਾੜਾ ਜਿਹਾ ਦਿਖਾਉਂਗੀ ਤੁਹਾਨੂੰ ਮੈਂ। ਤੇ ਆਹ ਦੇਖੋ, ਇਹਨਾਂ ਦਾ ਆਪਰੇਸ਼ਨ ਐਂ ਕਰਨਾ ਜੀ, ਸਿੱਧਾ ਬਿਲਕੁਲ ਐਂ ਐਂ ਸਿੱਧਾ ਕਰਕੇ ਫਿਰ ਆਹ ਦੇਖੋ ਜਮਾ ਵਿੱਚੋਂ ਕੱਚੇ ਕਰੇਲੇ ਆ ਜੀ। ਤੇ ਸੋ ਤੁਸੀਂ ਬਣੇ ਰਹੋ ਜੀ ਬਲੌਗ ਦੇ ਨਾਲ। ਕਰੇਲੇ ਕਿਲੋ ਆ। ਕਰੇਲੇ ਆਪਣੇ ਹੋ ਗਏ ਰੈਡੀ, ਤੁਸੀਂ ਦੇਖ ਸਕਦੇ ਹੋ। ਇੱਧਰ ਮਸਾਲਾ ਵੀ ਰੈਡੀ ਹੋ ਗਿਆ ਜਿਹੜਾ ਆਪਾਂ ਕਰੇਲਿਆਂ ਦੇ ਉੱਪਰੋਂ ਲਾਇਆ ਗਾ। ਇਹਨਾਂ ਨੂੰ ਮੈਂ ਨਮਕ ਲਾਤਾ ਜੀ, ਨਮਕ ਲਾ ਕੇ ਮੈਂ ਹੱਥ ਧੋ ਲਏ ਸੀਗੇ ਕਿਉਂਕਿ ਹੱਥ ਮੱਚਣ ਲੱਗ ਗਏ ਸੀ ਬਾਅਦ ਚ। ਹੁਣ ਮੈਂ ਆਹ ਲਿਆਈ ਆ ਜਿਹੜਾ ਕਿ ਇਹਨਾਂ ਦੇ ਵਿੱਚ ਆਪਾਂ ਸਮਾਨ ਪਾਣਾਗਾ। ਤੁਸੀਂ ਦੇਖ ਸਕਦੇ ਹੋ ਪਿਆਜ਼ ਆ, ਗੰਢੇ ਜਿਹਨੂੰ ਕਹਿੰਦੇ ਆਪਾਂ, ਹਰੀਆਂ ਮਿਰਚਾਂ, ਲਸਣ, ਬਾਕੀ ਨਿੰਬੂ ਨਿਚੋੜਾਂਗੇ। ਆਪਾਂ ਨੂੰ ਅੰਬਚੂਰ ਤਾਂ ਕਿਤੋਂ ਮਿਲਿਆ ਨਹੀਂਗਾ ਜੀ, ਮੈਨੂੰ ਐਵੇਂ ਝੂਠ ਨਹੀਂ ਬੋਲਦੇ ਆਪਾਂ, ਬਾਜ਼ਾਰ ਮੈਂ ਗਈ ਨਹੀਂ ਹੈਗੀ, ਅੰਬਚੂਰ ਮੈਨੂੰ ਮਿਲਿਆ ਨਹੀਂ। ਸੋ ਮੈਂ ਜਦੋਂ ਆਪਾਂ ਇਹ ਮਸਾਲਾ ਭੁੰਨਾਂਗੇ, ਆਪਾਂ ਇਹ ਦੋਨੇ ਮਸਾਲੇ ਜਦੋਂ ਆਪਾਂ ਭੁੰਨਾਂਗੇ ਵਿੱਚ, ਜਦੋਂ ਆਪਾਂ ਇਹਨਾਂ ਨੂੰ ਲਾਹ ਲਿਆ ਨਾ ਭੁੰਨ ਕੇ, ਉਦੋਂ ਬਾਅਦ ਆਪਾਂ ਨਿੰਬੂ ਨਿਚੋੜ ਦਾਂਗੇ ਉੱਤੇ ਅੱਧਾ, ਫਿਰ ਨਿੰਬੂ ਨਿਚੋੜ ਕੇ ਫਿਰ ਇਹਨਾਂ ਨੂੰ ਇਹਨਾਂ ਦੇ ਵਿੱਚ ਆਪਾਂ ਭਰ ਦਾਂਗੇ ਭੁੰਨ ਕੇ। ਤੇ ਸੋ ਮੈਂ ਇਹਨਾਂ ਨੂੰ ਰੱਖਣ ਜਾ ਰਹੀ ਹਾਂ ਜੀ ਧੁੱਪ ਦੇ ਵਿੱਚ, ਤਦ ਤੱਕ ਮੈਂ ਕਰ ਰਹੀ ਹਾਂ ਤਿਆਰ ਆਪਦਾ ਆਹ ਮਸਾਲਾ। ਸੋ ਦੇਖੋ ਜੀ ਕਰੇਲਿਆਂ ਦੀ ਰੰਗਤ, ਤੇ ਕਰੇਲਾ ਤੇ ਮੈਂ ਨਮਕ ਵਾਹਵਾ ਵਾਹਵਾ ਪਾਤਾ, ਮੈਂ ਕਿਹਾ ਜਿੰਨਾ ਵੀ ਕੜਵਾ ਪਾਣਾ ਸਾਰਾ ਨਿਕਲ ਜੂਗਾ ਇਹਨਾਂ ਦਾ। ਤੇ ਸੋ ਬਣੇ ਰਹੋ ਜੀ ਸਾਡੇ ਵਲੌਗ ਦੇ ਨਾਲ। ਹਾਂਜੀ, ਆਪਾਂ ਇੱਧਰ ਦੇਖ ਸਕਦੇ ਹੋ ਤੁਸੀਂ ਮਸਾਲੇ ਦੀ ਹੋ ਰਹੀ ਆ ਪੂਰੀ ਤਿਆਰੀ। ਦੋ ਗੰਢੀਆਂ ਲਸਣ ਦੀਆਂ ਮੈਂ ਤੁਹਾਨੂੰ ਦਿਖਾ ਹੀ ਦਿੱਤੀਆਂ ਸੀ ਹਨਾ। ਸੋ ਇੱਧਰ ਆਪਾਂ ਕੁੰਡੇ ਘੋਟੇ ਦੇ ਵਿੱਚ ਦੇਖੋ ਤੁਸੀਂ ਆ ਸਾਰੀ ਐ ਪਾ ਦਾਂਗੇ, ਤੇ ਕਿਉਂਕਿ ਇਹਦੇ ਵਿੱਚ ਆਪਾਂ ਦਰੜ ਫਰੜ ਕਰਾਂਗੇ। ਤੇ ਇਹਦੇ ਵਿੱਚ ਹੀ ਮਸਾਲਾ ਵਧੀਆ ਲੱਗੂਗਾ ਆਪਾਂ ਨੂੰ, ਹਨਾ। ਅੱਜ ਕੱਲ ਕੀ ਕਰਦੇ ਆ ਹਨਾ, ਉਹ ਗ੍ਰਾਈਂਡ ਜਿਹਾ ਕਰ ਲੈਂਦੇ, ਉਹ ਬਾਹਲਾ ਹੋ ਜਾਂਦਾਗਾ। ਸੋ ਚਟਨੀ ਵੀ ਨਹੀਂ ਖਾਣੀ ਚਾਹੀਦੀ ਗ੍ਰਾਈਂਡ ਜੀ ਕਰਕੇ। ਜਿਹੜਾ ਆਹ ਚੀਜ਼ 'ਚ ਸਵਾਦ ਆ ਨਾ, ਕੁੰਡੇ ਘੋਟੇ ਵਾਲਾ ਗੱਲਬਾਤ, ਤੇ ਉਹ ਮਿਕਸੀ 'ਚ ਗੱਲਬਾਤ ਹੈ ਨਹੀਂ। ਹੈਗੀ ਆ ਸਾਡੇ, ਐਦਾਂ ਦੀ ਗੱਲ ਨਹੀਂ ਹੈਗੀ ਵੀ ਹੈ ਨਹੀਂ ਗੀ। ਤੇ ਉਹ ਆਪਾਂ ਜਿਵੇਂ ਬਦਾਮ ਵਗੈਰਾ ਜਾਂ ਹੋਰ ਕੋਈ ਲੱਲਾ ਭੱਬਾ ਪੀਹਣਾ ਹੁੰਦਾ ਤਾਂ ਰੱਖੀ ਹੋਈ ਆ। ਤੇ ਆ ਦੇਖ ਸਕਦੇ ਹੋ ਜੀ ਤੁਸੀਂ, ਅੱਜ ਤੁਹਾਨੂੰ ਕਰੇਲਿਆਂ ਦੀ ਦਾਲ ਬਣਾ ਕੇ ਖਵਾਉਣੀ ਆ ਘੈਂਟ। ਮੈਂ ਕਹਿੰਦੀ ਆ ਜੀ ਵੀ ਕਰੇਲੇ ਜੇ ਤੁਸੀਂ ਖਾ ਲਏ ਨਾ, ਤਾਂ ਤੁਸੀਂ ਕਿਰਨਾਂ ਨੂੰ ਯਾਦ ਕਰੋਗੇ ਵੀ ਹਾਂ ਕਿਰਨਾਂ, ਕਿਰਨਾਂ ਬਠਿੰਡੇ ਵਾਲੀਏ। ਤੇ ਸੋ ਇੱਕ ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦੀ ਹਾਂ ਅੱਜ ਜ਼ਿੰਦਗੀ ਦੇ ਵਿੱਚ। ਸੋ ਆਪਾਂ ਬਲੌਗ ਬਣਾਇਆ ਕਰਾਂਗੇ। ਤੇ ਹੁਣ ਆਪਾਂ ਕਈ ਮੇਰੇ ਨਾਲ ਭੈਣਾਂ ਦੇ ਕਮੈਂਟ ਆਉਂਦੇ ਸੀਗੇ ਤੇ ਵੀ ਤੁਸੀਂ ਸਿਰ ਤੇ ਚੁੰਨੀ ਰੱਖਿਆ ਕਰੋ, ਹਨਾ। ਤੇ ਸੋ ਸੌਰੀ ਭੈਣੋ, ਤੇ ਮੈਂ ਹੁਣ ਜ਼ਰੂਰ ਆਪਾਂ ਸਿਰ ਤੇ ਚੁੰਨੀ ਲੈ ਕੇ ਫੇਰ ਹੀ ਬਲੌਗ ਸਟਾਰਟ ਕਰਿਆ ਕਰਾਂਗੇ, ਹਨਾ। ਤੇ ਸਹੀ ਗੱਲ ਆ ਜੀ, ਬਲੌਗ ਬਹੁਤ ਥਾਂ ਤੇ ਜਾਂਦਾ ਹਨਾ, ਸਾਰੇ ਦੇਖਦੇ ਆ ਭੈਣ ਭਰਾ। ਸੋ ਕਈ ਵਾਰੀ ਆਪਣੇ ਤੇ ਭੈਣਾਂ ਤੋਂ ਇਹੋ ਜਿਹੀ ਕੋਈ ਗਲਤੀ ਹੋ ਜਾਂਦੀ ਹੈ, ਕਈ ਵਾਰੀ ਕੱਪੜਾ ਆਪਣੇ ਢੰਗ ਦਾ ਨਹੀਂ ਪਾਇਆ ਹੁੰਦਾ ਜਾਂ ਕਿਵੇਂ ਵੀ ਲਾ ਲਓ ਆਪਾਂ, ਹਨਾ। ਤੇ ਸੋ ਮੇਰੀਆਂ ਭੈਣਾਂ ਨੂੰ ਬੁਰਾ ਲੱਗਦਾ ਜਾਂ ਵੀਰਾਂ ਨੂੰ ਬੁਰਾ ਲੱਗਦਾ। ਸੋ ਅੱਜ ਤੋਂ ਬਾਅਦ ਆਪਣਾ ਕੋਈ ਵੀ ਬਲੌਗ ਆਊਗਾ ਤੇ ਸੋ ਆਪਾਂ ਸਿਰ ਤੇ ਚੁੰਨੀ ਲੈ ਕੇ ਬਣਾਵਾਂਗੇ। ਤੇ ਬਾਕੀ ਕਰੇਲਿਆਂ ਦੀ ਦਾਲ ਤੁਸੀਂ ਖਾਇਓ ਜ਼ਰੂਰ, ਠੀਕ ਹੈ। ਤੁਹਾਨੂੰ ਭਰਦੇ ਵੀ ਦਿਖਾਵਾਂਗੇ, ਤੁਹਾਨੂੰ ਮਸਾਲਾ ਭੁੱਜਦਾ ਵੀ ਦਿਖਾਵਾਂਗੇ। ਤੇ ਹੁਣ ਕਰੇਲੇ ਇਸ ਟਾਈਮ ਨਾ ਧੁੱਪੇ ਪਏ ਆ ਤੇ ਤੁਹਾਨੂੰ ਆ ਕੁੱਟਦੇ ਵੀ ਦਿਖਾਵਾਂਗੇ। ਸੋ ਅਸੀਂ ਛਿੱਲ ਲਈਏ, ਗੱਲਬਾਤ ਕਹਾ ਕਰਾਂਗੇ। ਇੱਧਰ ਦੇਖ ਲਓ, ਆਪਾਂ ਗੰਢਾ, ਲਸਣ, ਹਰੀਆਂ ਮਿਰਚਾਂ ਸਾਰਾ ਕਰਤਾ ਜੀ ਕੁੱਟ ਕੱਟ ਕੇ ਵਧੀਆ। ਸੋ ਇਹਨੂੰ ਹੁਣ ਆਪਾਂ ਤੇਲ 'ਚ ਭੁੰਨਾਂਗੇ, ਲੂਣ ਮਿਰਚ ਮਸਾਲੇ ਪਾ ਕੇ ਫਿਰ ਆਪਾਂ ਇਹਨਾਂ ਨੂੰ ਭਰਾਂਗੇ ਕਰੇਲਿਆਂ 'ਚ। ਸੋ ਤੁਸੀਂ ਵੀ ਜਿੱਦੇ ਬਣਾਉਣੇ ਆ ਕਰੇਲੇ ਦੀ ਦਾਲ, ਠੀਕ ਹੈ ਜੀ, ਐਂ ਕੁੱਟ ਕੇ ਭਰ ਕੇ ਦੇਖਿਓ। ਉਹ ਗ੍ਰਾਈਂਡ ਕਰਨ ਦਾ ਨਹੀਂ ਮਤਲਬ ਹੈਗਾ ਜੀ, ਮੈਂ ਦੂਹਰੀ ਵਾਰ ਫੇਰ ਕਹਿ ਰਹੀ ਹਾਂ। ਤੇ ਸੋ ਕੁੱਕੀ ਨੀ ਮੇਰੀ ਕੁੱਕੀ, ਕਰੇਲੇ ਖਾਣੇ ਆ ਤਾਂ ਖਾਈਂ ਨਾ ਅੱਜ ਤੂੰ ਭੁੱਕੀ। ਮੇਰੀ ਕੁੱਕੀ ਜਾਨ ਤੇ ਮੇਰੀ ਕਮਲ ਭੈਣ ਪਟਿਆਲਾ, ਤੇ ਲਵ you ਆ ਤੁਹਾਨੂੰ। ਦੇਖੋ ਦਰੜ ਫਰੜ ਕਰਤਾ ਕੰਮ ਆਪਾਂ, ਤੇ ਹੁਣ ਆਪਾਂ ਚੱਕਾਂਗੇ, ਚੱਕ ਕੇ ਲੈ ਕੇ ਜਾਵਾਂਗੇ ਰਸੋਈ 'ਚ। ਉੱਥੇ ਆਪਾਂ ਇਹਨੂੰ ਭੁੰਨਾਂਗੇ ਤੇਲ 'ਚ ਪਾ ਕੇ ਜੀ, ਫਿਰ ਆਪਾਂ ਇਹਨੂੰ ਕਰੇਲਿਆਂ ਦੇ ਵਿੱਚ ਭਰਾਂਗੇ। ਸੋ ਜਿਹਨੇ ਜਿਹਨੇ ਖਾਣੇ ਆ ਜੀ ਕਰੇਲਿਆਂ ਦੀ ਦਾਲ, ਤੇ ਲਾਲ ਦਿਲ ਭੇਜ ਦਿਓ। ਇਹ ਆ ਗਈ ਮੈਂ ਰਸੋਈ 'ਚ ਕੁੰਡਾ ਘੋੜਾ ਚੱਕ ਕੇ, ਤੁਸੀਂ ਦੇਖ ਸਕਦੇ ਹੋ ਕੁੰਡਾ ਮੈਂ ਇੱਥੇ ਰੱਖਤਾ, ਇੱਧਰ ਮੈਂ ਫਰਾਈ ਪੈਨ ਧਰਤਾ, ਠੀਕ ਹੈ। ਤੇ ਹੁਣ ਮੈਂ ਇਹਨੂੰ ਕੀ ਕਹਿੰਦੇ ਹੈਗੇ ਤੜਕੂੰਗੀ, ਤੜਕਾ ਵਧੀਆ ਬਣਾਵਾਂਗੇ। ਬਾਅਦ ਚ ਕੋਈ ਆਇਆ, ਬੈਲ ਵੱਜੀ ਆ ਸਾਡੀ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਜੀ ਕਰੇਲਿਆਂ ਦੀ ਦਾਲ ਪਿੱਛੇ ਦੇਖੋ ਮੇਰੇ ਭਾਂਡੇ, ਮੇਰੇ ਸਾਰੇ ਕੰਮ ਪਏ ਆ ਸਿਰਫ ਇੱਕ ਕਰੇਲਿਆਂ ਦੀ ਦਾਲ ਪਿੱਛੇ। ਸੋ ਆਪਾਂ ਇੱਧਰ ਪਾਤਾ ਆਪਾਂ ਤੇਲ, ਸੋ ਫਰੈਂਡ, ਭਾਂਡੇ ਬਹੁਤ ਪਏ ਆ, ਤਾਂਹੀਓ ਕਹਿੰਦੀ ਆ ਕੋਈ ਤੋਰੀ ਨੂੰ ਰਿਸ਼ਤਾ ਕਰਾ ਦਿਓ ਭਾਈ, ਕਾਹ ਤੋਂ ਨਹੀਂ ਕਰਾਉਂਦੇ? ਕੋਈ ਵਿਚੋਲਾ ਬਣ ਜੋ, ਆਹ ਦੁੱਖ ਹੈ। ਤੇ ਆਪਾਂ ਗੰਢੇ ਜਦੋਂ ਇਹ ਚ ਪਾਵਾਂਗੇ, ਫਿਰ ਬਾਹਰ ਵਾਲਾ ਮਸਾਲਾ ਵੀ ਲਿਆਉਣਾ ਹਜੇ ਮੈਂ ਚੱਕ ਕੇ, ਤੇ ਉਹਨੂੰ ਆਪਾਂ ਨਿਚੋੜਾਂਗੇ, ਨਿਚੋੜ ਕੇ ਉਹ ਵੀ ਇਹਦੇ ਵਿੱਚ ਪਾਵਾਂਗੇ। ਲਿਆਂਦੇ ਆ ਜੀ ਹਨਾ, ਇਹਨਾਂ ਨੂੰ ਹੁਣ ਆਪਾਂ ਨਿਚੋੜਾਂਗੇ, ਨਿਚੋੜ ਕੇ ਕੱਢਾਂਗੇ ਪਾਣੀ, ਦੇਖ ਸਕਦੇ ਹੋ। ਸੋ ਤੁਸੀਂ ਕਮੈਂਟ ਕਰਕੇ ਦੱਸੋ ਜੀ, ਅੱਜ ਮੇਰੇ ਸਿਰ ਤੇ ਚੁੰਨੀ ਲੈਤੀ ਹੈ ਤੇ ਮੈਂ ਲੱਗਦੀ ਆ ਬੇਬੇ ਸਿਆਣੀ ਜੀ? ਮੈਂ ਸਿਆਣੀ ਬਹੁਤ ਆ ਜੀ, ਮੈਂ ਬਸ ਥੋੜੀ। ਓਏ ਜੀਰਾ ਹੀ ਕੁੱਟਿਆ ਹੱਥ ਵਿੱਚ ਆਪਾਂ, ਚਲ ਜੀਰੇ ਨੂੰ ਆਏ ਤੜਕਾ ਲਾ ਦਿੰਦੇ ਆ ਨਾ। ਸਤਨਾਮ ਸ਼੍ਰੀ ਵਾਹਿਗੁਰੂ, ਮਾਲਕਾ ਚੜ੍ਹਦੀ ਕਲਾ ਚ ਰੱਖੀ ਸਾਰਿਆਂ ਨੂੰ। ਤੇ ਲਓ ਜੀ, ਹੁਣ ਆਪਾਂ ਇਹ 'ਚ ਪਾਵਾਂਗੇ ਲੂਣ, ਹਲਦੀ, ਥੋੜਾ ਜਿਹਾ ਭੁੱਜ ਜਾਣ ਦਿਓ। ਜੀ ਮੈਂ ਨਾ ਹੁਣ ਸੋਚ ਲਿਆ ਵੀ ਇਹਨੂੰ ਅਲੱਗ ਤੋਂ ਹੀ ਭੁੰਨਾਂਗੇ, ਕਿਉਂਕਿ ਪਹਿਲਾਂ ਆਪਾਂ ਇਹ ਭੁੰਨਣੀ ਸੀਗੀ, ਮੈਥੋਂ ਪਿਆਜ਼ ਪੈ ਗਏ ਹਨਾ। ਚਲੋ ਕੋਈ ਗੱਲ ਨਹੀਂ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਲੂਣ ਮਿਰਚ ਸਵਾਦ ਅਨੁਸਾਰ। ਸਾਰਾ ਕੁਝ ਪਾਉਂਗੀ, ਗਰਮ ਮਸਾਲਾ ਹੀ ਪਾਉਂਗੀ, ਲੂਣ ਵੀ ਪਾਉਂਗੀ, ਕਿਉਂਕਿ ਲੂਣ ਮੈਂ ਤਾਂ ਥੋੜਾ ਹੀ ਪਾਵਾਂਗੇ ਵੀ ਕਰੇਲਿਆਂ 'ਚ ਲੂਣ ਪਹਿਲਾਂ ਪਾ ਕੇ ਰੱਖਿਆ ਹੋਇਆ। ਬਾਕੀ ਜਦੋਂ ਇਹ ਮਸਾਲਾ ਬਣ ਗਿਆ ਉਦੋਂ ਮੈਂ ਚੈੱਕ ਕਰੂੰਗੀ, ਇਹ ਜੇ ਤਾਂ ਲੂਣ ਘੱਟ ਹੋਇਆ ਤਾਂ ਨਾਲ ਦੀ ਨਾਲ ਉਹਦੇ ਪੈ ਜਾਊਗਾ, ਰਲ ਜੂਗਾ ਇਹਦੇ ਵਿੱਚ ਹਨਾ। ਤੇ ਜੇ ਨਾ ਹੋਇਆ, ਬਾਕੀ ਮੈਂ ਦੇਖਦੀ ਹਾਂ, ਇਹਦੇ ਵਿੱਚ ਹੀ ਭੁੰਨਣ ਦੀ ਕੋਸ਼ਿਸ਼ ਕਰਦੀ ਉਹਨਾਂ ਨੂੰ, ਨਹੀਂ ਤਾਂ ਦੂਹਰਾ ਉਹ ਹੋ ਜਾਊਗਾ, ਮੇਰਾ ਮੱਥਾ ਮਾਰਨਾ ਪਊਗਾ ਦੂਹਰਾ। ਸੋ ਜਦੋਂ ਕਰੇਲੇ ਬਣਨਗੇ ਤਾਂ ਭਾਂਡੇ ਤਾਂ ਬਈ ਹੋਣਗੇ। ਤੇ ਆਹ ਦੇਖ ਸਕਦੇ ਹੋ ਤੁਸੀਂ ਕੌੜਾ ਪਾਣੀ ਕਿਵੇਂ ਨਿਕਲ ਰਿਹਾਗਾ। ਲਓ ਵੀ ਦੇਖੋ, ਆਹ ਚੱਕੋ। ਇਹ ਖਾਓਗੇ ਤਾਂ ਸ਼ੂਗਰ ਵਾਲੇ ਬੰਦੇ ਨੂੰ ਬਹੁਤ ਵਧੀਆ। ਤੇ ਵੈਸੇ ਜ਼ਿਆਦਾ ਫਾਇਦਾ ਸ਼ੂਗਰ ਵਾਲੇ ਬੰਦੇ ਨੂੰ ਝਾੜ ਕਰੇਲੇ ਕਰਦੇ ਆ, ਛੋਟੇ ਜਿਹੜੇ ਦੇਸੀ ਹੁੰਦੇ ਆ। ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ, ਇਹ ਨਮਕ ਨੇ ਹੀ ਪਾਣੀ ਕੱਢਿਆ ਸਾਰਾ।
ਜ਼ੋਰ ਲੱਗਦਾ ਬਹੁਤ ਜ਼ਿਆਦਾ ਹੀ ਬਈ। ਜੇ ਕਿਸੇ ਨੂੰ ਖਾਣੇ ਆ, ਕਮੈਂਟ ਲਾਲ ਆਹ ਲਾਲ ਦਿਲ ਭੇਜ ਦਿਓ, ਸੋਹਣੇ ਸੋਹਣੇ ਕਮੈਂਟ ਕਰਿਓ, ਕਿਉਂਕਿ ਮੈਨੂੰ ਮੱਥਾ ਬਹੁਤ ਮਾਰਨਾ ਪੈਂਦਾ ਇਹ ਚੀਜ਼ ਪਿੱਛੇ। ਠੀਕ ਹੈ ਜੀ। ਸੋ ਆਹ ਪਾਤਾ ਜੀ ਆਪਾਂ ਵਿੱਚ ਹੀ ਇਹ। ਹੁਣ ਜੇ ਮੇਰੀ ਨੂੰਹ ਹੁੰਦੀ ਨਾ ਤਾਂ ਉਹਨੇ ਕਹਿਣਾ ਸੀ, ਵਿੱਚ ਹੀ ਕਰ ਦਿੱਤਾ ਕਾਲਾ ਵਾਲਾ ਮੇਰੀ ਸੱਸ ਨੇ। ਠੀਕ ਹੈ ਜੀ, ਇਹਨੂੰ ਆਪਾਂ ਭੁੰਨਾਂਗੇ ਚੰਗੀ ਤਰ੍ਹਾਂ। ਠੀਕ ਹੈ, ਫੇਰ ਇਹ ਆਪਾਂ ਐਂ ਕਰਕੇ ਜੀ ਆਪਾਂ ਕਰੇਲਿਆਂ ਤੋਂ ਕੱਢਣਾ ਪਾਣੀ ਹਜੇ। ਕਰੇਲਿਆਂ ਵਿੱਚ ਬਹੁਤ ਪਾਣੀ ਨਿਕਲੂਗਾ, ਉਹਨੂੰ ਮੈਂ ਨਮਕ ਲਾ ਕੇ ਰੱਖਿਆ ਹੋਇਆ ਕਰੇਲੇ। ਸੋ ਕਰੇਲੇ ਨੂੰ ਵੀ ਲਿਆਵਾਂਗੇ ਆਪਾਂ ਚੱਕ ਕੇ, ਉਹ ਹਜੇ ਨਾ ਉਹਨੂੰ ਥੋੜਾ ਜਿਹਾ ਹੋਰ ਹੋ ਜਾਂਦੇ। ਸੋ ਇੰਨਾ ਮਲਬਾ ਬਹੁਤ ਆ ਕਰੇਲਿਆਂ 'ਚ ਪਾਉਣ ਨੂੰ। ਠੀਕ ਹੈ, ਇਹਨੂੰ ਆਪਾਂ ਭੁੱਜ ਲਾਂਗੇ ਚੰਗੀ ਤਰ੍ਹਾਂ, ਫਿਰ ਇਹ 'ਚ ਪਾਵਾਂਗੇ। ਫਿਰ ਆਪਾਂ ਕੁੰਡਾ ਘੋਟਾ ਇੱਧਰੋਂ ਰੱਖਾਂਗੇ ਧੋ ਕੇ, ਮੈਂ ਕੁੰਡੇ 'ਚੋਂ ਵੀ ਪਾਈ ਸੀ, ਕਿਉਂਕਿ ਲਸਣ ਪਿਆਜ਼ ਬਹੁਤ ਮਹਿੰਗਾ ਜੀ, ਕਿਉਂ ਛੱਡਣਾ ਇਹ 'ਚ।
ਇਹ ਬਾਹਰਲੇ ਜਿਹੜੇ ਬਾਹਰ ਰਹਿੰਦੇ ਆ, ਜਿਹੜੇ ਬਾਹਰ ਰਹਿੰਦੇ ਆ ਉਹਨਾਂ ਨੂੰ
ਸੋ ਅੱਜ ਸਾਡਾ ਹੈ ਜਿਹੜੇ ਬਾਹਰ ਕੈਨੇਡਾ ਅਮਰੀਕਾ 'ਚ ਆਪਣਾ ਬਲੌਗ ਦੇਖਣਗੇ ਜੀ, ਲਾਲ ਦਿਲ ਭੇਜ ਦਿਓ ਤੇ
ਦੱਸ ਦਿਓ ਅਸੀਂ ਕਿੱਥੋਂ ਕਿੱਥੋਂ ਦੇਖ ਰਹੇ ਹਾਂ ਬਲੌਗ।
ਹਾਂਜੀ, ਜੇ ਕਿਸੇ ਨੇ ਕਰੇਲਿਆਂ ਦੀ ਦਾਲ ਖਾਣੀ ਆ ਭਾਈ ਕਿਰਨਾਂ ਦੇ ਹੱਥਾਂ ਦੀ, ਜ਼ਰੂਰ ਦੱਸਿਓ ਜੀ। ਆ ਮੈਂ ਬਣਾਈ ਸੀ ਪਰਸੋਂ ਫਲੀਆਂ ਦੀ ਦਾਲ, ਗੁਆਰੇ ਦੀਆਂ ਫਲੀਆਂ ਦਾਲ ਬਹੁਤ ਸਵਾਦ ਬਣੀ ਸੀ ਇਹ। ਸੋ ਅੱਜ ਇਹਦਾ ਰਿਟਾਇਰਮੈਂਟ ਹੋ ਗਈ ਹੈ, ਛੱਡ ਦਾਂਗੇ।
ਗਾਂ ਨੂੰ ਪਾਵਾਂਗੇ ਛੱਡਣੀ ਜਦੋਂ।
ਹਾਂ ਸੱਚ, ਉੱਥੇ ਬਾਹਰ। ਹਾਂ, ਸੋ ਚੁੰਨੀ ਲੈ ਕੇ ਆਉਂਦੀ ਤਾਂ ਬਹੁਤ ਗਰਮੀ ਆ, ਬਹੁਤ ਜ਼ਿਆਦਾ, ਪਰ ਨੰਗੇ ਸਿਰ ਵੀ ਚੰਗਾ ਨਹੀਂ ਲੱਗਦਾ। ਸਹੀ ਹੈ, ਭੈਣਾਂ ਨੇ ਕਮੈਂਟ ਵਧੀਆ ਕੀਤੇ, ਸਿਰ ਤੇ ਚੁੰਨੀ ਲਿਆ ਕਰੋ ਹਨਾ। ਤੇ ਬਾਕੀ ਰਸੋਈ 'ਚ ਤਾਂ ਵੈਸੇ ਵੀ ਹਨਾ ਸਿਰ ਤੇ ਚੁੰਨੀ ਰੱਖਣੀ ਚਾਹੀਦੀ ਆ। ਸੋ ਬਣੇ ਰਹੋ ਜੀ। ਕਰੇਲੇ ਮੈਂ ਬਾਹਰੋਂ ਚੱਕ ਲਈ ਸੀਗੀ, ਆਹ ਦੇਖੋ ਐ ਨਿਕਲਦਾ ਜੀ ਇਹ ਚੋਂ ਪਾਣੀ ਕਰੇਲਿਆਂ ਦੇ ਵਿੱਚ ਨਮਕ ਲਾ ਕੇ ਰੱਖਦੇ ਆ ਤਾਂ। ਤੇ ਇਹ ਕੜਵਾ ਪਾਣੀ ਆ ਸਾਰਾ, ਆਪਾਂ ਨੂੰ ਕਰੇਲੇ ਕੌੜੇ ਨਹੀਂ ਲੱਗਣਗੇ। ਸੋ ਆਹ ਇਹਨਾਂ ਦਾ ਕੱਢਿਆ ਹੋਇਆ ਪਾਣੀ ਤੇ ਉਹ ਮਸਾਲਾ ਰੈਡੀ ਹੋ ਗਿਆ। ਉਹਦੇ 'ਚ ਹੁਣ ਮੈਂ ਨਿਚੋੜੂੰਗੀ ਨਿੰਬੂ। ਆ ਦੇਖੋ, ਮੈਂ ਨਾ ਐ ਕੱਪੜੇ ਵਾਂਗੂ ਨਿਚੋੜਿਆ, ਦੇਖੋ ਕਰੇਲੇ ਨੂੰ ਜਮਾ ਨਹੀਂ ਟੁੱਟਿਆ ਕਰੇਲਾ ਲੈ। ਆ ਦੇਖੋ, ਆ ਦੇਖ। ਸੋ ਇਹਨਾਂ ਨੂੰ ਹੁਣ ਆਪਾਂ ਕੀ ਕਰੀਏ ਜੀ, ਖਾਣੇ ਸੌਖੇ ਆ, ਕਰੇਲੇ ਬਣਾਉਣੇ ਬਹੁਤ ਔਖੇ ਆ। ਹੱਥ ਧੋਣੇ ਪੈਂਦਾ ਮੈਨੂੰ ਵਾਰੀ ਵਾਰੀ, ਕਿ ਮੈਂ ਹੱਥ ਪੂਰੇ ਕੌੜੇ ਹੋ ਗਏ ਅੱਜ। ਤੇ ਵਿੱਚ ਮੈਂ ਹੁਣ ਅੱਧਾ ਨਿਚੋੜੂੰਗੀ ਨਿੰਬੂ, ਫਿਰ ਮੈਂ ਗੈਸ ਥੋੜਾ ਸਾਫ਼ ਕਰਕੇ ਫਿਰ ਮੈਂ ਧਰੂੰਗੀ ਕਰੇਲੇ ਬਣਨੇ। ਨਿੰਬੂ ਨਿਚੋੜਤਾ, ਤੁਸੀਂ ਦੇਖ ਸਕਦੇ ਹੋ, ਬੀਜ ਮੈਂਨੇ ਪਹਿਲਾਂ ਹੀ ਕੱਢਤੇ। ਤੇ ਸੋ ਬਣਦਾ ਤਾਂ ਇਹਨਾਂ ਦੇ ਵਿੱਚ ਅੰਬਚੂਰ ਹੀ ਪੈਂਦਾਗਾ, ਪਰ ਆਮਚੂਰ, ਪਰ ਉਹ ਮੈਂ ਲਿਆਂਦਾ ਨਹੀਂ ਜੀ, ਐਵੇਂ ਤੁਹਾਨੂੰ ਕਹਿ ਦਈਏ, ਪਰ ਮੈਂ ਨਿੰਬੂ ਨਿਚੋੜ ਕੇ ਬਣਾਉਂਦੀ ਆ।
ਆਮਚੂਰ।
ਮੈਂ ਤਾਂ ਜਦੋਂ ਵੀ ਕਰੇਲੇ ਬਣਾਵਾਂ, ਤੁਹਾਨੂੰ ਪਤਾ, ਦੇਖ ਲਓ ਤੁਹਾਡੀ ਮਿਹਨਤ ਬਹੁਤ ਆ ਜੀ, ਸਵੇਰ ਦੀ ਲੱਗੀ ਆ, ਹਜੇ ਕੋਈ ਘਰ ਦਾ ਕੰਮ ਨਹੀਂ ਹੋਇਆ, ਉਵੇਂ ਹੀ ਪਏ ਆ ਭਾਂਡਾ ਟਿੰਡਾ, ਠੀਕ ਹੈ। ਸੋ ਮੈਂ ਭਰ ਕੇ ਰੱਖ ਲੈਂਦੀ ਆ ਇੱਕ ਵਾਰੀ ਇਹਨਾਂ ਨੂੰ, ਕਰੇਲਿਆਂ ਨੂੰ, ਤੇ ਬਸ ਮੈਂ ਗੈਸ ਸਾਫ਼ ਕਰਦਾ ਕਿਉਂਕਿ ਸਫਾਈ ਜੀ ਵਾਲੀ ਥਾਂ ਤੇ ਬਣੇ ਨਾ ਚੀਜ਼ ਵਧੀਆ ਲੱਗਦੀ ਹੈ। ਤੇ ਇਹ ਬਣ ਗਿਆ ਜੀ। ਹੁਣ ਆਪਾਂ ਚੈੱਕ ਕਰਦੇ ਹਾਂ ਥੋੜਾ ਜਿਹਾ ਵੀ ਨੂਣ ਮਿਰਚ ਜਾਂ ਕਿਵੇਂ ਗੱਲਬਾਤ ਆ। ਤੇ ਠੀਕ ਹੈ ਜੀ, ਬਹੁਤ ਵਧੀਆ, ਓਕੇ ਆ। ਨਾ ਨੂਣ ਘੱਟ ਆ, ਨਾ ਮਿਰਚਾਂ ਘੱਟ ਆ। ਹਵਾ ਚ ਚੱਲ ਗਏ ਭਰਨ ਵਾਸਤੇ, ਬਹੁਤ ਗਰਮੀ ਆ। ਕਰੇਲੇ ਬਣਨਗੇ ਬਹੁਤ ਸਵਾਦ ਜੀ, ਜਿੰਨੇ ਵੀ ਤੁਸੀਂ ਕਹਿ ਦੋਗੇ ਉਨੇ ਹੀ ਵਧੀਆ ਬਣਨਗੇ। ਸੋ ਮੈਂ ਲੱਗੀ ਇਹਨਾਂ ਨੂੰ ਭਰਨ, ਠੀਕ ਹੈ ਜੀ। ਆ ਦੇਖੋ, ਆ ਦੇਖੋ ਜੀ। ਮੈਂ ਕਹਿੰਦੀ ਬਾਈ, ਜਿੰਨੇ ਵੀ ਮੇਰੇ ਫੇਸਬੁੱਕ ਵਾਲੇ ਆ, ਜਿੰਨੇ ਵੀ ਮੇਰੇ ਯੂਟਿਊਬਰ ਆ, YouTube ਤੇ ਮੇਰੇ ਭੈਣ ਭਰਾ, ਤੁਸੀਂ ਇੱਕ ਵਾਰੀ ਐਂ ਕਰੇਲੇ ਬਣਾ, ਆ ਦੇਖੋ, ਮੈਂ ਜਮਾ ਕੱਪੜੇ ਵਾਂਗੂ ਨਿਚੋੜੇ ਆ, ਇਹ ਕਿਤੋਂ ਵੀ ਨਹੀਂ ਟੁੱਟੇ, ਕਿਤੋਂ ਵੀ। ਇਹ ਨਾਲੇ ਕਰੇਲਿਆਂ ਨੂੰ ਪਤਾ ਅੱਜ ਕਿੰਨੇ ਦਿਨ ਹੋ ਗਏ ਪਿਆ ਨੂੰ ਇਹਨਾਂ ਨੂੰ? ਚਾਰ ਤਿੰਨ ਚਾਰ ਦਿਨ ਹੋ ਗਏ, ਜਿੱਦੇ ਦਾ ਮੈਂ ਕੁੱਕੀ ਭੈਣ ਦੇ ਘਰੇ ਗਈ ਆ, ਠੀਕ ਹੈ, ਉਹਦੇ ਦੇ ਪਏ ਆ। ਤੇ ਆਹ ਦੇਖੋ, ਮਸਾਲਾ ਬਹੁਤ ਬਣ ਗਿਆ, ਠੀਕ ਹੈ। ਆਪਾਂ ਵਧੀਆ ਤਰੀਕੇ ਨਾਲ ਭਰਾਂਗੇ। ਆਹ ਲਓ, ਇਹ ਆ ਦੇਖੋ, ਮਸਾਲਾ ਬਹੁਤ ਹੈਗਾ, ਐਦਾਂ ਦੀ ਗੱਲ ਨਹੀਂ ਹੈਗੀ। ਤੇ ਸਿਰਫ ਆਪਾਂ ਬਾਹਲਾ ਨਹੀਂ ਕੁਝ ਪਾਇਆ ਇਹਦੇ ਵਿੱਚ, ਗੰਢੇ ਆ, ਲਸਣ ਹੈ ਔਰ ਕੀ ਕਹਿੰਦੇ ਹੈਗੇ ਬਸ, ਤੇ ਨਿੰਬੂ ਆ, ਹੋਰ ਕੁਝ ਵੀ ਨਹੀਂ। ਜੇ ਤੁਸੀਂ ਸੋਚਦੇ ਹੋਗੇ ਵੀ ਖਣੀ ਬਾਹਲੀਆਂ ਆਈਟਮਾਂ ਪਾਈਆਂ, ਥੋੜਾ ਜਿਹਾ ਗਰਮ ਮਸਾਲਾ ਪਾਇਆ, ਥੋੜਾ ਜਿਹਾ, ਬਾਹਲਾ ਨਹੀਂ ਪਾਇਆ ਗਰਮ ਮਸਾਲਾ। ਤੇ ਕਰੇਲੇ ਵੱਡੇ ਆ ਨਾ, ਮੈਂ ਤਾਂ ਕਰਕੇ ਵਾਹਵਾ ਬਣਾਇਆ ਸੀ ਮਸਾਲਾ ਜਿਹਾ। ਓਕੇ, ਬਾਕੀ ਜਦੋਂ
ਆ ਗਿਆ ਪਾਣੀ ਮੂੰਹ 'ਚ।
ਮੈਂ ਕਿਹਾ ਜੀ ਪੂਰਾ ਬਸ ਜਿਹਨੇ ਜਿਹਨੇ ਐਡਰੈਸ ਲਿਖ ਦਿਓ ਆਪਦਾ, ਜਿਹਨੇ ਜਿਹਨੇ ਖਾਣੇ ਆ ਤੇ ਉਹਨਾਂ ਦੇ ਘਰੇ ਪਹੁੰਚਾ ਕੇ ਆਵਾਂਗੇ। ਹੋਰ ਦੱਸੋ ਬਈ, home delivery free, all India, Punjab, ਉਹ ਵੀ ਇਕੱਲੇ ਕਰੇਲਿਆਂ ਦੀ ਬਈ। ਦੇਖੋ ਜੀ, ਹੁਣ ਆਏ ਹੋਇਆ ਪਿਆ ਵੀ ਛੇਤੀ ਬਣ ਜਾਣ ਤੇ ਛੇਤੀ ਆਪਾਂ ਇਹਨੂੰ ਖਾ ਲਈਏ ਬਸ। ਕਿਆ ਬਾਤ ਹੈ ਬਈ, ਕਿਆ ਬਾਤ ਹੈ। ਇਹ ਹੈ, ਆਏ ਹਾਏ। ਲਓ ਬਈ, ਲਓ ਭਾਈ, ਲਓ ਭਾਈ। ਓਏ ਚਾਦਰ ਤੇ ਡਿੱਗ ਪਿਆ ਤੇ ਚਾਦਰ ਮੈਂ ਵਿਛਾਈ ਆ ਹਜੇ ਕੱਲ। ਸ਼ੁਕਰ ਆ ਥੋੜਾ ਜਿਹਾ ਹੀ ਲੱਗਿਆ ਦਾਗ, ਬਾਹਲਾ ਨਹੀਂ ਲੱਗਿਆ, ਠੀਕ ਹੈ ਜੀ। ਤੁਹਾਨੂੰ ਪਤਾ ਹਲਦੀ ਦਾ ਦਾਗ ਤਾਂ ਫਿਰ ਔਖਾ ਹੀ ਸੁੱਟਦਾ ਹੁੰਦਾ ਵਾ।
ਲੈ ਭਾਈ, ਤੁਹਾਡੇ ਗੱਲਾਂ ਬਾਤਾਂ ਕਰਦੇ ਕਰਦੇ ਅਸੀਂ ਕਰੇਲੇ ਵੀ ਭਰ ਹੋ ਗਏ ਆਪਣੇ ਤੋਂ, ਠੀਕ ਹੈ। ਬਾਕੀ ਜਿਹੜਾ ਮਸਾਲਾ ਬਚ ਗਿਆ ਤੇ ਇਹ ਜਿਹੜੇ ਮੈਂ ਪਹਿਲਾਂ ਵਾਲੇ ਕਰੇਲੇ ਉਹ ਥੋੜਾ ਪਾਇਆ ਸੀ ਇੱਕ ਵਾਰੀ, ਕਿਉਂਕਿ ਆਪਾਂ ਦੇਖਿਆ ਸੀ ਵੀ ਮਾਲ ਪੂਰਾ ਆਊਗਾ ਕਿ ਨਹੀਂ ਆਊਗਾ। ਤੇ ਆਹ ਦੇ ਵੱਡੇ ਪਏ ਸਾਰਿਆਂ ਤੋਂ, ਇਹਨਾਂ ਨੂੰ ਆਪਾਂ ਲੱਗਿਆ ਭਰਨ, ਠੀਕ ਹੈ ਜੀ। ਆਹ ਚੱਕੋ, ਇਹਨਾਂ 'ਚ ਘੱਟ ਸੀਗਾ ਮਾਲ ਤੇ ਚਲ ਹੱਥ ਨਾਲ ਇੰਨਾ ਕੁ ਚੱਕ ਦਿੰਨੇ ਆ, ਪਰ ਹੱਥ ਮੱਚਦੇ ਆ ਜੀ ਬਾਅਦ ਚ, ਕਿਉਂਕਿ ਮਿਰਚ ਮੁਰਚ ਜੀ ਹੁੰਦੀ ਹੈ ਨਾ ਇਹਨਾਂ 'ਚ। ਸੋ ਹਾਂਜੀ, ਇਹ ਹੁਣ ਆਪਣਾ ਕੰਮ ਹੋ ਗਿਆ ਪੂਰਾ ਪੈਨ ਨਾਲ। ਹੁਣ ਇਹਨਾਂ ਨੇ ਬਸ ਸਿਰਫ ਤਲਨੇ ਰਹਿ ਗਏ ਆ ਜੀ। ਹੁਣ ਆਪਾਂ ਛੱਡ ਦਾਂਗੇ ਇਹਨਾਂ ਨੂੰ ਤੇਲ 'ਚ ਤੇ ਮੈਂ ਥੋੜਾ ਜਿਹਾ ਗੈਸ ਊਂ ਹੀ ਲਾ ਆਪਾਂ ਸਾਫ਼ ਕਰ ਲਿਆ, ਤੁਸੀਂ ਦੇਖ ਸਕਦੇ ਹੋ ਸਫਾਈ ਗੈਸ ਦੀ। ਤੇ ਹੁਣ ਕਰੇਲੇ ਵੀ ਆਪਾਂ ਚੱਕ ਲਿਆਂਦੇ ਬਾਹਰੋਂ ਹੁਣ। ਸੋ ਗੈਸ ਮੈਂ ਚਲਾਤਾ, ਚਾਲੂ ਕਰਤਾ। ਜਦੋਂ ਇਹ ਹੋ ਗਈ ਗਰਮ ਕੜਾਈ, ਫਿਰ ਇਹ 'ਚ ਪਾ ਦਾਂਗੇ ਤੇਲ। ਫਿਰ ਤੁਹਾਨੂੰ ਜਦੋਂ ਵਿੱਚ ਛਣਕਦੇ ਹੋਏ ਨਾ ਕਰੇਲੇ ਬਣਦੇ ਹੋਏ, ਹੁਣ ਤੁਹਾਨੂੰ ਉਦੋਂ ਹੀ ਦਿਖਾਵਾਂਗੇ ਜੀ, ਠੀਕ ਹੈ। ਤੇ ਬਾਕੀ ਮੈਂ ਵਾਰ-ਵਾਰ ਇਹੀ ਗੱਲ ਕਹੂੰਗੀ ਵੀ ਦਿਲ ਭੇਜ ਦਿਓ ਲਾਲ ਜੀ ਨੇ ਉਹ ਕਰਨਾ, ਕਿਉਂਕਿ ਹੁਣ ਮੈਨੂੰ ਟਾਈਮ ਬਹੁਤ ਲੱਗ ਜਾਣਾ। ਮੇਰੇ ਭਾਂਡੇ ਵੀ ਸਾਰੇ ਪਏ ਆ ਜੀ, ਇੱਥੋਂ ਪੋਚਾ ਪਾਚਾ ਵੀ ਲਾਉਣਾ ਗਾ ਹਨਾ, ਤੁਹਾਨੂੰ ਆਪ ਨੂੰ ਪਤਾ। ਬਾਕੀ ਗਰਮੀ ਬਹੁਤ ਆ ਤੇ ਸੋ ਚਲੋ ਜੀ, ਲੱਗੇ ਆ ਭਰਾਵਾ ਕਰੇਲੇ ਰੱਖਣ ਵਾਸਤੇ ਵਿੱਚ। ਤੇ ਸਤਨਾਮ ਸ਼੍ਰੀ ਵਾਹਿਗੁਰੂ ਮਾਲਕਾ ਚੜ੍ਹਦੀ ਕਲਾ ਚ ਰੱਖੀ ਸਾਰਿਆਂ ਨੂੰ। ਜਿੰਨੇ ਵੀ ਮੇਰਾ ਬਲੌਗ ਦੇਖਦੇ ਮੇਰੇ ਭੈਣ ਭਰਾ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੀ ਬਾਬਾ ਜੀ। ਤੇ ਇਧਰ ਆਪਾਂ ਕਰੇਲੇ ਰੱਖੇ ਆ ਛੱਡ, ਚੱਕੋ ਬਈ, ਇਹ ਆਪੇ ਬਹਿ ਜਾਣਗੇ ਨੀਚੇ। ਆਪਾਂ ਇਹ ਨਾ ਸੋਚੋ ਵੀ ਹਨਾ ਤੇਲ ਥੋੜਾ ਜਿਹਾ ਕਿਵੇਂ, ਤੇਲ ਬਹੁਤ ਆ ਜੀ। ਤੇ ਇਹਨਾਂ ਨੇ ਆਪਦੀ ਜਗ੍ਹਾ ਆਪੇ ਲੈ ਲੈਣੀ ਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਘੱਟ ਕਰ ਦੇਣਾ ਗਾ ਗੈਸ ਤੇ ਸਲੋ ਤੇ ਬਣੀ ਜਾਊਗਾ ਜੀ ਇਹ, ਠੀਕ ਹੈ। ਤੇ ਬਾਕੀ ਸਾਨੂੰ ਇੱਕ ਹੁਣੇ ਹੁਣੇ ਫੋਨ ਆਇਆ ਕਿਸੇ ਵੀਰੇ ਦਾ,
ਰਾਜ ਖਾਲਸਾ।
ਤੇ ਰਾਜ ਖਾਲਸਾ ਬਾਈ ਜੀ ਆ ਕੋਈ, ਉਹਨਾਂ ਦਾ ਫੋਨ ਆਇਆ ਸਾਨੂੰ ਤੇ ਬੇਟੇ ਨੇ ਦੱਸਿਆ ਮੈਨੂੰ, ਠੀਕ ਹੈ ਜੀ। ਤੇ ਉਹ ਕਹਿੰਦਾ ਵੀ ਅਸੀਂ ਤੁਹਾਡੇ ਬਲੌਗ ਦੇਖਦੇ ਆ। ਤੇ ਬਾਈ ਜੀ ਰਾਜ ਖਾਲਸਾ ਜੀ, ਤੁਸੀਂ ਵੀ ਕਰੇਲੇ ਖਾਇਓ ਬਾਈ, ਤੁਹਾਡੇ ਵਾਸਤੇ ਵੀ ਬਣ ਰਹੇ ਆ ਕਰੇਲੇ, ਠੀਕ ਹੈ ਜੀ। ਸੋ ਮੈਂ ਬਹੁਤ ਧੰਨਵਾਦ ਕਰਦੀ ਹਾਂ ਬਾਈ ਜੀ, ਬਾਈ ਰਾਜ ਖਾਲਸਾ ਜੀ ਦਾ। ਤੇ ਸੋ ਜਿਨ੍ਹਾਂ ਨੇ ਆਪਾਂ ਨੂੰ ਹਨਾ ਫੋਨ ਕੀਤਾ ਵੀਰੇ ਨੇ, ਬਹੁਤ ਧੰਨਵਾਦ ਭਰਾ। ਤੇ ਕਰੇਲੇ ਜ਼ਰੂਰ ਖਾ ਕੇ ਜਾਇਓ, ਠੀਕ ਹੈ, ਜੇ ਆਏ ਹੋ ਤਾਂ।
ਹੁਣ ਆਪਾਂ ਕਰ ਦਾਂਗੇ ਇਹਨੂੰ ਸਲੋ, ਠੀਕ ਹੈ ਜੀ। ਸੋ ਮੈਂ ਜੀ ਭਾਂਡੇ ਭੁੰਡੇ ਮਾਂਜਣੇ ਆ ਤੇ ਪਰ ਮੈਂ ਭਾਂਡੇ ਮਾਂਜਦੇ ਦਿਖਾਉਂਦੀ ਨਹੀਂ, ਕਿਉਂਕਿ ਮੈਂ ਬਈ ਸਿੱਧੀ ਜੀ ਗੱਲ ਆ, ਗਰਮੀ ਬਹੁਤ ਜ਼ਿਆਦੇ ਆ ਤੇ ਸਿਰ ਤੇ ਚੁੰਨੀ ਲੈ ਕੇ ਭਾਂਡੇ ਨਹੀਂ ਮਾਂਜੇ ਜਾਣੇ। ਖਾਣਾ ਬਣ ਗਿਆ ਆਪਣਾ ਹਨਾ ਚੁੰਨੀ ਲੈ ਕੇ, ਤੇ ਬਸ ਮੈਂ ਤੁਹਾਨੂੰ ਦਿਖਾ ਦੂੰਗੀ ਜਦੋਂ ਹੁਣ ਜਮਾ ਰੈਡੀ ਹੋ ਗਏ ਇਹ, ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਫੇਰ ਹੀ ਦਿਖਾਉਂਗੀ ਕਰੇਲੇ। ਬਾਕੀ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਲੱਗੀ।
ਆ ਰਿਹਾ ਹੁਣ ਪਾਣੀ ਮੂੰਹ ਚੋਂ।
ਇਹ ਸਾਰਿਆਂ ਵਾਸਤੇ ਆ ਬਾਈ, ਜਿਹੜੇ ਵੀ ਮੇਰੇ YouTube ਤੇ ਮੇਰਾ ਪਰਿਵਾਰ ਆ, ਮੇਰਾ ਮੇਰੀ ਫੈਮਿਲੀ ਆ, ਇਹ ਤੁਹਾਡੇ ਸਾਰਿਆਂ ਵਾਸਤੇ ਆ।
ਇੰਨਾ ਪਾਣੀ ਪੀ ਗਈ ਉਹ, ਤੇਲ ਪੀ ਗਈ ਹੋਈ।
ਤੇਲ ਪੀ ਕੇ ਇਹ ਸਾਰਾ ਹੋਰ ਇਹ ਆਪ ਹੀ ਬਣ ਜਾਣਗੇ, ਕਿਉਂਕਿ ਬਾਹਲਾ ਤੇਲ ਵੀ ਪਾਇਆ ਗਲਤੀ ਹੈ ਨਾ। ਇਹਨਾਂ ਨੇ ਆਪੇ ਡੁੱਬ ਜਾਣਾ, ਇਹਨਾਂ ਨੇ ਆ ਜਗ੍ਹਾ ਇਹਨਾਂ ਨੇ ਆਪੇ ਲੈ ਲੈਣੀ ਆ। ਆਹ ਚਲੋ ਆਪਾਂ ਢੱਕ ਕੇ।